ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ 6, ਵਿੱਚ ਸੂਏ ਸਵਾਏ ਵੀ ਆ ਜੀ, ਗੱਬਣ ਵੀ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ।
94640 28356।
ਠੀਕ ਆ ਵੀਰੇ, ਅੱਜ 6 ਨਗ ਆ ਜੀ। ਕਿੱਧਰੋਂ ਸ਼ੁਰੂ ਕਰ ਗਏ ਜੀ?
6 ਆ ਜੀ, ਇੱਥੋਂ ਹੀ ਕਰ ਲਓ। ਆ ਤਾਜੀ ਸੂਈ।
ਸੂਆ ਠੀਕ ਆ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ, ਰਾਤ ਹੀ ਸੂਈ ਆ।
ਠੀਕ ਆ, ਰਾਤ ਹੀ ਸੂਈ ਆ। ਬੱਚਾ ਕੀ ਦਿੱਤਾ ਜੀ ਇਹਨੇ?
ਵੱਛੀ ਦੇਤੀ ਜੀ।
ਵੱਛੀ ਚੰਗੀ ਆ ਮਗਰ।
ਵੱਛੀ ਬਹੁਤ ਬਰੀਡ ਵਾਲੀ ਆ, ਬਾਕੀ ਵਹਿੜ ਵੀ ਬਹੁਤ ਪੂਰੀ ਬਰੀਡ ਵਾਲੀ ਆ।
ਠੀਕ ਆ ਵੀਰੇ, ਕਿੰਨਾ ਕੱਢਿਆ ਪਹਿਲੀ ਚਵਾਈ ਚ?
ਆਪਾਂ 4-5 ਕਿਲੋ ਕੱਢਿਆ ਵੀਰੇ।
ਜੇਰ ਦੀ ਗਾਰੰਟੀ ਆ?
ਜੇਰ ਦੀ ਗਾਰੰਟੀ, ਵੀਡੀਓ ਬਣਾ ਕੇ ਰੱਖੀ ਪਈ।
ਆ ਭਲਾਂ ਪਾਈ ਫਿਰਦੀ ਆ ਕਰਮ ਵਾਲੇ।
ਭਲਾ ਤਾਂ ਫਿਰ ਜੀ ਪਾਉਣੀਆਂ, ਜਿਹੜੇ ਦੁੱਧ ਵਾਲਾ ਪਸ਼ੂ ਨੇ ਪਾਉਣੀ ਹੁੰਦੀ।
ਸਹੀ ਗੱਲ ਆ ਜੀ, ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਜੀ, ਰਾਤ ਸੂਈ ਆ, ਜੇਰ ਜੱਪੇ ਦੀ ਸਾਫ ਆ, ਬੱਚਾ ਮਗਰ ਵੱਛੀ ਆ, ਜੇਰ ਕੰਪਲੀਟ ਆ, ਥਣ ਪੂਰਾ ਸੋਹਣੇ ਸਾਈਜ਼ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਭਲਾਂ ਤਾਂ ਵੀਰੇ ਪਸ਼ੂ ਪਾ ਹੀ ਜਾਂਦਾ, ਤੁਹਾਨੂੰ ਵੀ ਪਤਾ ਵੀਰੇ, ਥੋੜੀਆਂ ਥੋੜੀਆਂ ਭਲਾਂ ਜ਼ਰੂਰ ਆ। ਪਹਿਲੀ ਚਵਾਈ ਚ 4 4.5 ਕਿਲੋ ਬਾਈ ਦੱਸਦਾ ਕਿ ਆਪਾਂ ਬੌਲਾ ਕੱਢ ਲਿਆ ਜੀ। ਬਾਕੀ ਚੰਗੀ ਆ ਵੈੜ ਵੀਰੇ, ਜਿਹੜੇ ਜਰਸੀ ਨੂੰ ਪਸੰਦ ਕਰਦੇ ਆ ਉਹਨਾਂ ਵਾਸਤੇ ਤੋਹਫਾ, ਕਿਉਂਕਿ ਦੁੱਧ ਵੀਰੇ ਕਿੰਨਾ ਕੁ ਪਾਜੂਗੀ?
ਭਾਈ ਉਹਨਾਂ ਨੇ ਤਾਂ 20-21 ਕਿਲੋ ਕਿਹਾ ਸੀਗਾ, ਬਾਕੀ ਆਪਾਂ ਗਾਰੰਟੀ ਕੋਈ ਨਹੀਂ ਦਿੰਦੇ, ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ।
ਅਗਲਾ ਆਪਦੀ ਸਮਝ ਨਾਲ ਲੈ ਜੇ ਜੀ ਬਈ ਆਪਾਂ ਕਿੰਨਾ ਚੋ ਸਕਦੇ ਆ।
ਹਾਂ ਵੀ 20, ਆ 20 ਚ ਹੋ ਸਕਦਾ, 22 ਚ ਹੋ ਸਕਦਾ ਤੇ 10 ਚ ਹੋ ਸਕਦਾ ਬਾਈ, ਪਤਾ ਨਹੀਂ।
ਕਿੱਦਾਂ ਸਹੀ ਗੱਲ ਹੈ, ਦੁੱਧ ਸੇਵਾ ਦਾ ਹੀ ਹੁੰਦਾ ਵੀਰੇ, ਉਹ ਤੁਹਾਡੀ ਸੇਵਾ ਵੀਰੇ। ਤੁਸੀਂ 10 ਚੋਵੋਗੇ ਕਿ 20 ਚੋਵੋਗੇ ਕਿ ਕਿੰਨਾ ਚੋਵੋਗੇ, ਉਹ ਤੁਹਾਡੀ ਸੇਵਾ ਦਾ। ਜਿਹੜੀ ਮੇਨ ਗੱਲ ਥਣਾਂ ਦੀ, ਭਾਰ ਪਿੱਛੇ ਦੀ ਤੇ ਜੇਰ ਦੀ ਗਾਰੰਟੀ ਹੈ ਜੀ।
ਹਾਂ ਉਹ ਗਾਰੰਟੀ ਵੀਰੇ, ਠੰਡੀ ਸੀਲ ਲੈ, ਕੋਈ ਵਾਸਤਾ ਨਹੀਂ ਹੈ।
ਠੀਕ ਆ, ਇਹਦੀ ਡਿਮਾਂਡ ਜਮਾ ਜਿਹੜੇ ਲੈਣੇ ਆ ਉਹੀ ਦੱਸਿਓ, ਫਿਕਸ ਜਿਹੀ ਡਿਮਾਂਡ ਜੀ।
ਵੀਰੇ। ਮੰਗਣ ਨੂੰ ਜਿਵੇਂ ਆਪਣਾ 70 75 ਮੰਗਦਾ, 65,000 ਦੀ ਵੱਛੀ ਦੇਣੀ ਆ।
ਹੋ ਜੂ ਮਾਨਤਾਨ।
ਬਹੁਤ ਜਾਇਜ਼ ਹੀ ਮੰਗਿਆ ਪਹਿਲਾਂ ਹੀ।
ਠੀਕ ਆ, 65 ਹੀ ਆ। ਬਾਕੀ ਵੀਰੇ ਨਗ ਵੀ ਨਾਲ ਵੱਛੀ ਮਿਲ ਜਾਣੀ ਆ, ਇਹ ਵੀ ਫਾਇਦਾ ਹੋ ਜਾਣਾ।
ਹਾਂ ਬਾਕੀ ਉਹ ਵੀ ਵੱਡੀ ਐਚ ਐਫ ਵਰਗੀ ਵੈੜ ਆ, ਕਿਹੜਾ ਛੋਟੀ ਆ।
ਸਹੀ ਗੱਲ ਆ, ਵੇਲ ਵਾਲੀ ਆ ਪੂਰੀ ਐ। 2 ਨੰਬਰ ਕਿਹੜਾ ਨਗ ਆ ਵੀਰੇ ਇਹ?
ਇਹ ਵੀ ਦੂਜਾ ਸੂਆ ਹੀ ਹੈ, ਜਰਸੀ ਹੈ ਜੀ।
ਠੀਕ ਆ, ਸਮਾਂ?
ਇਹ ਸੂਪੀ ਜੀ ਰਾ, ਇਹ ਕੱਲ ਦੀ ਦਿਨੇ ਦੀ ਸੂਈ ਆ।
ਕੱਲ ਦਿਨੇ। ਬੱਚਾ ਕੀ ਦਿੱਤਾ?
ਵੱਛੀ ਹੈ ਜੀ।
ਇਹਨੇ ਵੀ ਵੱਛੀ ਦਿੱਤੀ ਆ।
ਹਾਂ ਵੱਛੀ ਬਹੁਤ ਬਰੀਡ ਵਾਲੀ ਹੈ, ਸਾਰੀਆਂ ਵੱਛੀਆਂ ਹੀ ਅੱਜ।
ਠੀਕ ਆ, ਵੱਛੀ ਚੰਗੀ ਆ, ਪ੍ਰਿੰਟ ਪ੍ਰਿੰਟ ਸੋਹਣਾ ਆ ਗਿਆ ਹਨਾ ਵੱਛੀ ਦਾ।
ਹਾਂ ਪੂਰਾ ਜੀ,
ਚੇਰ ਚੱਪੇ ਦੀ ਸਾਫ ਆ ਜੀ।
ਸਾਰੀ ਵੀਡੀਓ ਬਣਾ ਕੇ ਰੱਖੀ ਵੀਰੇ।
ਇਹਦੇ ਥੱਲੇ ਕਿੰਨਾ ਬੋਲਾ ਜੀ?
ਆਪਾਂ 3-4 ਕਿਲੋ ਚੋਇਆ, 3 ਕਿਲੋ ਮੰਨ ਕੇ ਚੋਇਆ ਵੱਛੀ ਨੂੰ ਜਗਾ ਕੇ।
ਤੜਕੇ ਤੜਕੇ।
ਹਾਂ ਤੜਕੇ।
ਠੀਕ ਆ, ਜਾਨੀ ਹੋਊਗਾ 7-8 ਕਿਲੋ ਥਣਾਂ ਦੀ ਗਾਰੰਟੀ ਆ ਜੀ।
ਹੋਊਗਾ, ਖੁੱਲਾ ਹੋਊਗਾ, ਜਮਾਂ ਜੀ ਭੂਰ ਨਾ ਛੱਟਾ ਭੂਰਾ ਵੀ।
ਤੋਰ ਕੇ ਦਿਖਾ ਦਿਓ ਵੀਰੇ।
7-8 ਕਿਲੋ ਬਾਈ ਦੱਸਦਾ ਕਿ ਬੋਲਾ ਤਿਆਰ ਹੋਊਗਾ ਜੀ। ਫਾਇਦਾ ਤੁਹਾਡਾ ਵੱਡਾ ਇਹ ਹੋ ਜਾਣਾ ਕਿ ਮਗਰ ਤੁਹਾਨੂੰ ਬੱਚਾ ਵੱਛੀ ਮਿਲ ਜਾਣੀ ਹੈ। ਜੇ ਵੀਰੇ ਵੱਛਾ ਹੁੰਦਾ ਲੈ ਕੇ ਫੇਰ ਵੀ ਜਾਣਾ ਹੀ ਪੈਣਾ ਸੀਗਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਫੋਟ ਛਾਂਕ ਇਹਦੇ ਵੀ ਨਹੀਂ ਭੋਰਾ, ਚੰਗੀ ਆ, ਰੰਗ ਪ੍ਰਿੰਟ ਵਾਲੀ ਆ, ਕੋਈ ਐ ਨੀ ਵੀਰੇ ਲਿੱਸੜ ਜੀ।
ਵੱਛੀ ਦੀ ਬਰੀਡ ਦੇਖ ਕਿੰਨੀ ਵਧੀਆ, ਛੋਟਾ ਛੋਟਾ ਕੰਨ।
ਸਹੀ ਗੱਲ ਆ ਜੀ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਹਵਾਨੇ ਦੀ ਫਿਟਨੈਸ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਸੋਹਣਾ ਕੱਟ ਵਾਲਾ ਹਵਾਨਾ ਜੀ, ਫੋੜ ਛਾਂਕ ਭੋਰਾ ਵੀ ਨਹੀਂ, ਚੰਗੀ ਵੈੜ ਕਹਿ ਸਕਦੇ ਆ ਆਪਾਂ, ਤੇ ਮਗਰ ਬੱਚਾ ਵੀ ਚੰਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ 55,000 ਦੀ ਦੇ ਦਾਂਗੇ ਵੀਰੇ,
ਇਹ ਜੋੜਾ ਲੈ ਜੇ ਸੱਜਣ ਕੋਈ ਜੀ।
ਤੇ ਕੋਈ ਨਹੀਂ ਆਪਾਂ ਕਰ ਦਾਂਗੇ ਖੁੱਲਾ ਮਾਨਤਾ।
ਠੀਕ ਆ ਵੀਰੇ। 3 ਨੰਬਰ ਨਾਗ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਸੂਈ ਹੈ, ਇਹਦੇ ਮਗਰ ਵੀ ਵੱਛੀ ਉਹ ਬੈਠੀ ਦੇਖੋ ਕਿੰਨੀ ਬਰੀਡ ਵਾਲੀ ਹੈ।
ਅੱਛਾ, ਇਹਦੇ ਮਗਰ ਵੀ ਅੱਜ ਸਾਰੇ ਮਗਰ ਵੱਛੀਆਂ ਹੀ ਆ।
ਹਾਂਜੀ ਹਾਂਜੀ,
ਆਹ ਵੱਛੀ ਆ ਜੀ ਇਹਦੇ ਮਗਰ। ਇਹ ਕਦੋਂ ਸੂਈ ਆ?
ਇਹ ਕੱਲ ਸਮਝ ਲਓ ਵੀ ਪਰਸੋਂ ਰਾਤ ਦੀ ਸੂਈ ਆ।
ਪਰਸੋਂ ਰਾਤ ਦੀ।
ਇਹ ਤਿਲ ਆ ਵੀਰੇ ਇੱਕ ਥਣੋਂ ਕਿ ਨਹੀਂ, ਆਹ ਥਣ ਨਹੀਂ ਇਹਦਾ ਚੱਲਦਾ, ਇਹਦਾ ਪਸਮਾ ਪਸਮੂ ਪੂਰਾ ਵਾ, ਇਹ ਕੋਈ ਧਾਰ ਨਹੀਂ ਆਉਂਦੀ ਗਾ।
ਧਾਰ ਨਹੀਂ ਆਉਂਦੀ, ਕੋਈ ਗੰਢ ਮਰੋੜੀ ਤਾਂ ਨਹੀਂ?
ਹਾਂ ਨਾ ਕੁਛ ਵੀ ਨਹੀਂ ਯਾਰ, ਪੋਲਾ ਥਣ ਆ, ਕੋਈ ਐ ਨਹੀਂਗਾ।
ਆਪਾਂ ਜਾਨੀ ਤਿਲ ਮੰਨ ਕੇ ਦੇਣੀ ਆ। ਠੀਕ,
ਹਾਂ ਮੇਰੇ ਤੋਂ ਜੇ ਦਿਖਾ ਨਹੀਂ ਹੋਈ ਡਾਕਟਰ ਨੂੰ, ਅੱਜ ਮੇਰਾ ਟਾਈਮ ਨਹੀਂ ਲੱਗਾ, ਮੱਕੀ ਕੱਲ੍ਹ ਵੇਚੇ।
ਚਲੋ ਅਗਲਾ ਚਲਾ ਲੇ, ਵੱਖਰੀ ਗੱਲ ਆ, ਆਪਾਂ ਤਿਲ ਮੰਨ ਕੇ ਦੇਣੀ ਆ।
ਹਾਂਜੀ ਹਾਂਜੀ, ਆਪਾਂ ਤਿਲ ਮੰਨ ਕੇ ਦੇਣੀ ਵੀਰੇ ਆਪਾਂ।
ਬੱਚਾ ਵੱਛੀ ਆ ਜੀ, ਜੇਰ ਜੱਪੇ ਤਾਂ ਸਾਫ਼ ਆ ਜੀ।
ਜਮਾ ਓਕੇ ਵੀਰੇ, ਵੀਡੀਓ ਬਣਾ ਕੇ ਰੱਖੀ ਆ।
ਠੀਕ ਆ,
ਇਹ ਪਾਣੀ ਨਹੀਂ ਪਿਆ ਹੋਇਆ, 7 ਵਜੇ ਹੁਣੇ ਆਇਆ ਮੈਂ ਖੇਤੋਂ।
ਠੀਕ ਆ। ਇਹਦਾ ਕਿੰਨਾ ਬੋਲਾ ਤਿਆਰ ਆ ਜੀ?
ਇਹਦਾ ਵੀਰੇ ਹੋਊ 6-7 ਕਿਲੋ। ਇਹ 37,000 ਦੀ ਦੇ ਦੇਣੀ ਬਾਅਦ ਆਫਰ ਹੀ ਆ।
ਬੱਚਿਆਂ ਵਾਲੇ ਭਾਅ ਚ ਆਫਰ ਹੀ ਆ, ਦੁੱਧ ਪੀਣ ਵਾਲੇ ਨੂੰ ਤਾਂ ਕੀ ਮਾੜੀ ਆ।
ਇੰਨੇ ਦੀ ਕੀ ਮਾਰੀ ਇਹਨੇ।
ਹੋ ਸਕਦਾ ਥਣ ਚੱਲ ਪਏ, ਉਹ ਅਗਲੇ ਦਾ ਟਰੀਟਮੈਂਟ, ਅਗਲੇ ਦੀ ਸੇਵਾ।
ਹਾਂ ਉਹ ਐ ਜਮਾ ਪਸਮਾ ਆਇਆ ਪਿਆ ਵਾ।
ਹਾਂ, ਪਸਮਾ ਬਹੁਤ ਆਇਆ ਵਾ ਜੀ, ਇਹ ਤਾਂ ਗੱਲ ਹੈਗੀ ਆ।
ਹਾਂ
ਥਣ 'ਚ ਪਸਮਾ ਪੂਰਾ ਵੱਧ ਹੀ ਆ ਔਰਲੇ ਨਾਲੋਂ ਪੂਰਾ।
ਕੋਈ ਗੰਢ ਮਰੋੜੀ ਹੈ ਨਹੀਂ ਜਮੀ ਵਿੱਚ।
ਤੇ ਉਹੀ ਵੈਸੇ ਹੀ ਸਰਾਖ ਸਰੂਖ ਬੰਦ ਹੋ ਗਿਆ ਹਨਾ।
ਤੇ ਇਹਦਾ ਕੋਈ ਮੈਂ ਡਾਕਟਰ ਨੂੰ ਦਿਖਾਉਣਾ ਵਾ, ਮੇਰੇ ਕੋਲ ਟਾਈਮ ਨਹੀਂ ਲੱਗਾ ਵੀਰੇ।
ਅੱਛਾ ਚਲੋ, ਆਪਾਂ ਤਿਲ ਹੀ ਦੇਣੀ ਆ।
ਹਾਂਜੀ ਹਾਂਜੀ,
ਠੀਕ ਆ, ਜੇ ਚਲੋ ਟਰੀਟਮੈਂਟ ਹੋ ਗਿਆ ਤਾਂ ਬਾਹਲੀ ਵਧੀਆ ਗੱਲ ਆ ਜੀ।
ਚਲੋ ਖੜੀ ਰਹੇ ਆਪਾਂ ਉਧਰ ਦੇਖ ਲੈਂਦੇ ਹਾਂ।
ਇੱਥੇ ਬੰਦ ਹੋ, ਕੋਈ ਗੱਲ ਨਹੀਂ। ਤੇ ਕਿੰਨਾ ਮੁੱਲ ਦੱਸਿਆ ਸੀਗਾ ਜੀ ਇਹਦਾ?
ਆਓ ਇੱਥੇ ਬੰਦ। ਇਹ 37,000 ਦੀ ਦੇ ਦਾਂਗੇ ਵੀਰੇ।
37,000 ਦੀ ਦੇ ਦਾਂਗੇ। ਠੀਕ ਆ ਵੀਰੇ। ਜਿਹੜਾ 4 ਨੰਬਰ ਨਾਗ ਆ ਵੀਰੇ, ਇਹ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ, ਇਹ ਵੀ ਸੂਈ ਆ।
ਇਹ ਵੀ ਸੂਈ ਵੀ ਆ, ਇਹਦੇ ਮਗਰ ਬੱਚਾ ਆ ਕਾਲੀ।
ਆਹ ਵੱਛੀ ਆ ਗਈ। ਹਾਂ ਚੌਥਾ ਦਿਨ ਆ ਜੀ।
ਅੱਜ ਤਾਂ ਸਾਰੀਆਂ ਵੱਛੀਆਂ ਹੀ ਲਈ ਫਿਰਦਾ ਹੈ, ਹੈ ਸਾਰੀਆਂ ਜਰਸੀਆਂ, ਊਂ ਬਲੈਕ ਚ ਆ ਇਹ।
ਆ ਬਲੈਕ ਚ। ਹਾਂਜੀ,
ਠੀਕ ਹੈ, ਚੌਥਾ ਦਿਨ ਕਿੰਨਾ ਬੋਲਾ ਜੀ?
ਇਹ 9-10 ਕਿਲੋ ਹੋਊਗਾ।
ਜੋਖ ਦਾਂਗੇ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਪਰ ਚਾਰ ਟਾਈਮ ਚੋਵੇ ਅਗਲਾ।
ਜੇਰ ਜੱਪੇ ਦੀ ਸਾਫ ਆ ਜੀ।
ਸਾਰੀ ਓਕੇ ਵੀਰੇ, ਵੀਡੀਓ ਬਣਾ ਕੇ ਰੱਖੀ ਆ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਜੇਰ ਜੱਪੇ ਦੀ ਬਾਈ ਕਹਿੰਦਾ ਸਾਫ ਆ, ਵੀਡੀਓ ਆਪਣੀ ਬਣੀ ਵੀ ਆ।
ਸਾਰੀਆਂ ਵੈੜਾਂ ਦੀ ਆਪਾਂ ਵੀਡੀਓ ਬਣਾ ਕੇ ਰੱਖਦੇ ਵੀਰੇ।
ਠੀਕ ਆ ਵੀਰੇ, 9 ਤੋਂ 10 ਕਿਲੋ ਇਹ ਸਾਹੀਵਾਲ ਦਾ ਟੱਚ ਆ ਜਾਂਦਾ ਨਾ ਬਾਈ।
ਹਾਂ ਹਾਂ, ਸਾਹੀਵਾਲ ਆ ਵੀਰੇ ਇਹ।
ਠੰਡੀ ਠੰਡੀ ਸੀਲ ਆ ਪੂਰੀ ਆ ਜੀ,
ਜਮਾਂ ਵੀਰੇ, ਨਿਆਣਾ ਪਾਲੀਏ ਜਾਂ ਨਾ ਪਾਲੀਏ, ਹੁਣ ਪਾਣੀ ਨੂੰ ਭੱਜੀਆਂ ਹੁੰਦੀਆਂ ਨੇ।
ਇੱਕ ਬਰਾਬਰ ਹੀ ਹੈ, ਪਾਣੀ ਨੂੰ ਆਉਂਦੇ ਆ ਕਿਉਂਕਿ ਥੋੜਾ ਜਿਹਾ ਹੋ ਜਾਂਦਾ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ।
ਨਹੀਂ ਤੇ ਸਵੇਰੇ ਪੀਂਦੀਆਂ ਨੇ ਕਿ ਨਹੀਂ, ਅਸੀਂ ਸਮਝ ਲਓ ਅੱਜ ਮੱਕੀ ਵਾਲਾ ਥਾਂ ਜਾਂ ਵਾਹੁੰਦੇ ਸੀ।
ਠੀਕ ਆ, ਇਹ ਬੰਦ ਹੋ ਜੀ, ਦੂਜੀ ਖੋਲ ਕੇ ਲੈ ਚੱਲੋ, ਕੋਈ ਗੱਲ ਨਹੀਂ। ਤੇ ਇਹਦਾ ਮੁੱਲ ਜੀ?
ਇਹ ਯਾਰ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈਏ ਆਪਾਂ, ਇਹ 45,000 ਦੀ ਨੈਟ ਦੇਣੀ ਹੈ ਜੀ।
ਹਾਂਜੀ, ਇਹ 45 ਦੀ ਦੇਣੀ ਆ, ਨਾਲ ਵੀ ਵੱਛੀ ਮਿਲਣੀ ਆ।
ਹਾਂ, ਨਾਲ ਵੱਛੀ ਹੈ। ਆਪਣਾ ਰੇਟ ਬਰਾੜ ਜਾਇਜ਼ ਹੀ ਹੁੰਦੇ ਆ,
ਠੀਕ ਹੈ, ਠੀਕ ਆ। 45,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਜਾਇਜ਼ ਆ ਡਿਮਾਂਡ ਜੀ।
ਪਰ ਕਿਸੇ ਨੇ ਦੇਣੀ ਨਹੀਂ ਇੰਨੇ ਮੁੱਲ 'ਚ।
ਬਾਕੀ ਚੰਗੀ ਵੈੜ ਆ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ ਤਸੱਲੀ ਪਰਖ ਤੁਸੀਂ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਚਾਰ ਨਗ ਦਿਖਾਤੇ ਆ ਜੀ, 5 ਨੰਬਰ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਸੂਣੀ ਹੈ ਜੀ,
ਇਹ ਦੂਜਾ ਸੂਆ। ਸਮਾਂ ਕਿੰਨਾ ਲੈਂਦੀ ਹੈ ਜੀ?
ਇੱਕ ਹਫ਼ਤਾ ਜੇ ਲੈ ਜੂ ਜੀ ਖੁੱਲੇ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ।
ਓਕੇ ਜੀ ਜਮਾ।
ਠੀਕ ਆ, ਕਿੰਨਾ ਪਿਆ ਜੂ ਵੀਰੇ ਦੁੱਧ?
ਵੀਰੇ ਮਾਲਕਾਂ ਨੇ ਦੱਸਿਆ 13-14 ਕਿਲੋ, ਬਾਕੀ ਜੀ ਆਪਾਂ ਨੂੰ ਨਹੀਂ ਪਤਾ 15 ਪਿਆ ਜੇ 16 ਪਿਆ ਜੇ, ਬਾਕੀ ਅਗਲੇ ਨੇ ਆਪਦਾ ਹਿਸਾਬ ਦੇਖ ਲੈਣਾ।
ਠੀਕ ਹੈ ਜੀ, ਤੋਰ ਦਿਓ ਵੀਰੇ।
ਉਹ ਬਰੀਡ ਵਾਲੀ ਵੱਛੀ ਆ।
ਚੰਗੀ ਆ ਜੀ, ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਲਿੱਸੜ ਜੀ ਆ। ਤਿਆਰੀ ਵੀ ਸੋਹਣੀ ਕਰਦੀ ਆਉਂਦੀ ਆ। ਲਗਭਗ ਬਾਈ ਦੱਸਦਾ ਕਿ ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂਗੀ ਜੀ। 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਦੁੱਧ ਬਾਈ ਕਹਿੰਦਾ ਤੁਹਾਡੀ ਸੇਵਾ ਤੁਹਾਡੀ ਸਮਝ ਆ, ਕਿੰਨਾ ਚੋ ਸਕਦੇ ਆ। ਮੇਨ ਗੱਲ ਥਣਾਂ ਦੀ ਗਾਰੰਟੀ ਹੋਊਗੀ। ਇਹਦਾ ਕਿੱਡਾ ਕੁ ਭਾਅ ਜਮਾ ਜਾਇਜ਼ ਆ?
ਇਹ ਯਾਰ ਮੰਗਣ ਨੂੰ ਤਾਂ ਵੀਰੇ ਜਿੰਨਾ ਮਰਜ਼ੀ ਮੰਗ ਲੈਂਦੇ ਆਪਾਂ, ਅੱਜ ਇਹ ਆਪਾਂ 52,000 ਦੀ ਦੇ ਦਾਂਗੇ, ਤਾਂ 50 ਦੀ ਜਾਣ ਦੋ ਜੀ।
52 ਦੀ ਜੀ। ਚੱਲ 50 ਦੀ ਜਾਣ ਦੋ, ਕਿੱਧਰ ਉਲਝਦੇ ਫਿਰਾਂਗੇ ਉੱਤੇ ਹੈ, ਸਾਬਤੀ ਜਾਣ ਦੇ ਗੁੱਟੀ।
ਹਾਂ,
50,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਮੁੱਲ ਕਰਾਉਣ ਨੂੰ ਤਾਂ ਚਲੋ ਜਿਹੜਾ ਮਰਜ਼ੀ ਕਰਾ ਲਿਓ ਜੀ। ਬਾਕੀ ਵੈਸੇ ਮਾੜੇ ਮਾੜੇ ਟੈਮਕਣੇ ਜੇ ਇੱਕ ਥਣਾਂ ਦੇ ਨਾਲ, ਉਹ ਵੈਸੇ ਹੀ ਮੱਕੀ ਦੇ ਦਾਣੇ ਜਿੱਡੇ, ਮੱਕੀ ਦਾ ਉਹਦਾ ਕੋਈ ਬਾਹਲਾ ਵੱਟਾ ਨੀਗਾ।
ਉਹਦਾ ਵੈਸੇ ਹੀ ਮੱਕੀ ਦੇ ਦਾਣੇ, ਉਹਦਾ ਹੈ ਨਹੀਂ ਵੀਰੇ, ਅੱਜ ਲੈ ਇਹ ਨਹੀਂ ਹੈਗਾ ਕੋਈ, ਹਜੇ ਢੱਲ ਬਹੁਤ ਪਈ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਐਂਡ ਤੇ ਆ ਗਿਆ ਵੀਰੇ 6 ਨੰਬਰ ਨਗ, ਗਿਫਟ ਆਫਰ ਕਰਨਾ।
ਇਹ ਗਿਫਟ ਹੀ ਆ ਵੀਰੇ। ਹਾਂ, ਇਹਨੂੰ ਅੱਜ ਹੋ ਗਏ 26 ਦਿਨ ਹੋ ਗਏ ਸੂਈ ਨੂੰ, ਵੱਛੀ ਮਰ ਗਈ ਇਹਦੀ।
ਕੋਈ ਵੀਡੀਓ ਹੈਗੀ ਉਹਦੇ?
ਹੈਗੀ ਆਪਣੇ ਕੋਲ ਸਾਰਾ ਪ੍ਰੂਫ ਆ, ਆਪਾਂ ਵੀਡੀਓ ਪਾਈ ਸੀਗੀ, ਉਹਦਾ ਪ੍ਰੂਫ ਹੈਗਾ ਆਪਣੇ ਕੋਲ।
ਠੀਕ ਹੈ ਜੀ, ਠੀਕ ਆ, ਠੀਕ ਆ, ਤੇ
ਦੁੱਧ ਦਊ ਇਹਦੇ ਕੋਲੇ 7 ਵਜੇ, 8 ਵਜੇ, 9 ਵਜੇ, ਜਿਵੇਂ ਮਰਜ਼ੀ ਬੰਦਾ ਚਾਰ ਟਾਈਮ ਚੋਲੇ।
ਠੀਕ ਆ, 9 ਕਿਲੋ ਜੋਗ ਦਾਂਗੇ ਭਾ।
ਹਾਂ, 8 ਕਿਲੋ ਹੀ ਮੰਨ ਕੇ ਆਵੇ ਯਾਰ, 7 ਤੇ 8 ਦੇ ਵਿੱਚ ਕਈ ਵਾਰ ਗਰਮੀ ਆ ਵੀਰੇ, ਵੱਧ ਘੱਟ ਜਾਂਦਾ।
ਠੀਕ ਆ, ਭਾ
ਇਹ 25,000 ਦੀ ਦੇ ਦੇਣੀ ਹੈ ਜੀ।
ਵੱਛੀਆਂ ਵਾਲੇ ਮੁੱਲ 'ਚ
ਵਾਹ, 25,000 ਦੀ ਦੇਣੀ ਨਹੀਂ ਕਿ ਇਹਨੇ ਵੀ 7-8 ਕਿਲੋ ਦੁੱਧ ਵਾਲੀ।
ਨਹੀਂ ਮਿਲਦੀ ਬਾਈ,
ਹਾਂ, ਦੁੱਧ ਹੋਰ ਵੀ ਵੱਧ ਜਾਣਾ, ਸਾਡੇ ਨੂੰ ਅਸੀਂ ਥੋੜਾ ਜਿਹਾ ਕੰਮ 'ਚ ਜ਼ਿਆਦਾ ਫਸੇ ਸੀਗੇ।
ਕੰਮ ਜੇ ਮੱਕੀ ਮੁੱਕੀ ਦੇ ਹਜੇ ਕੱਸ ਆ ਨਾ, ਝੋਨਾ ਝੂਨਾ ਲਾਉਣ ਦਾ।
ਹਾਂਜੀ ਹਾਂਜੀ
8 ਕਿਲੋ ਦੁੱਧ ਮੰਨ ਕੇ ਆ ਜਾਓ ਜੀ। ਬੱਚਾ ਐਕਸਪਾਇਰੀ ਆ, ਇਹਦੀ ਵੀਡੀਓ ਤੁਸੀਂ ਬਾਈ ਕੋਲੋਂ ਲੈ ਸਕਦੇ ਆ ਜੀ। ਬਈ ਜਿਹੜਾ ਪ੍ਰੂਫ ਆ, ਜੇ ਕੋਈ ਕਿਸੇ ਨੂੰ ਫੇਰ ਵੀ ਸ਼ੱਕ ਹੋਵੇ ਆਪਦਾ ਡਾਕਟਰ ਨਾਲ ਲੈ ਕੇ ਆਵੇ।
ਹਾਂਜੀ ਹਾਂਜੀ, ਉਹ ਦਿਖਾ ਦਾਂਗੇ ਆਪਾਂ ਵੀ ਇੰਨੇ ਦਿਨਾਂ ਦਾ ਜਿਹੜੀ ਵੀਡੀਓ 'ਚ ਖੜੀ ਹੈ ਮੂਹਰੇ ਵੱਛੀ।
ਠੀਕ ਆ, ਇਹਦਾ ਭਾਅ ਜਮਾ ਛੋਟਾ ਜਿਹਾ 25,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ।
ਬਾਕੀ ਨਗ ਸਾਰੇ ਚੰਗੇ ਆ, ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।